ਕਬੀਰ ਏਕ ਘੜੀ ਆਧੀ ਘਰੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸਟੇ ਜੋ ਕੀਨੋ ਸੋ ਲਾਭ। ਧੰਨ ਧੰਨ ਸਾਹਿਬ ਸੱਚੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਹਜ਼ੂਰ ਜੁੜ ਮੇਲੇ ਇਕੱਤਰਿਤ ਹੋਏ ਅਤਿ ਸਤਿਕਾਰਯੋਗ ਸਤ ਸੰਗੀ ਜਨੋ, ਆਪ ਜੀ ਬੜੇ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਆਪ ਜੀਆਂ ਨੂੰ ਸਤਿਗੁਰਾਂ ਦੇ ਹਜ਼ੂਰ ਨਤਮਸਤਕ ਹੋ ਕਰਕੇ ਸਤਿਗੁਰਾਂ ਦੀ ਪਾਵਨ ਗੋਦ ਦੇ ਅੰਦਰ ਬੈਠ ਕੇ ਗੁਰਬਾਣੀ ਵਿਚਾਰਾਂ ਸ਼ਰਵਣ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਆਓ ਕੁਝ ਕੁ ਸਮੇਂ ਦੇ ਲਈ ਆਪ ਜੀਆਂ ਦੇ ਨਗਰ ਵੱਲੋਂ ਹਰ ਸਾਲ ਇਹ ਜੋ ਉਪਰਾਲਾ ਕੀਤਾ ਜਾਂਦਾ ਹੈ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀਆਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਗੁਰਮਤਿ ਸਮਾਗਮ ਉਲੀਕੇ ਜਾਂਦੇ ਨੇ। ਇਹਨਾਂ ਸਮਾਗਮਾਂ ਨੂੰ ਉਲੀਕਣ ਦਾ ਅਸੀਂ ਪਹਿਲਾਂ ਤਾਂ ਮਨੋਰਥ ਸਮਝਣ ਦਾ ਯਤਨ ਕਰਨਾ ਹੈ ਕਿ ਜੇਕਰ ਇਹ ਸਮਾਗਮ ਉਲੀਕੇ ਹਨ ਤੇ ਉਲੀਕੇ ਕਾਹਦੇ ਵਾਸਤੇ ਹਨ, ਕਿਉਂਕਿ ਜਦੋਂ ਵੀ ਅਸੀਂ ਕੋਈ ਕੰਮ ਕਰਨਾ ਹੋਵੇ ਨਾ, ਪਹਿਲਾਂ ਅਸੀਂ ਇਹ ਸਮਝਦੇ ਹਾਂ, ਇਹ ਸੋਚਦੇ ਹਾਂ, ਇਹ ਕੰਮ ਮੈਂ ਕਰ ਕਿਉਂ ਰਿਹਾ ਹਾਂ। ਆਪ ਸਾਰੀਆਂ ਸੰਗਤਾਂ ਨੇ ਬੜਾ ਸਹਿਯੋਗ ਦਿੱਤਾ ਹੋਵੇਗਾ, ਪ੍ਰਬੰਧਕ ਵੀਰਾਂ ਨੇ ਉਦਮ ਕੀਤਾ ਹੋਵੇਗਾ ਤਾਂ ਜੋ ਇਹ ਸਮਾਗਮ ਉਲੀਕੇ ਗਏ ਨੇ। ਤਾਂ ਇੰਨਾ ਸਾਰਾ ਕੁਝ ਅਸੀਂ ਕੀਤਾ ਹੈ, ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਸਤਿਗੁਰਾਂ ਦੇ ਹਜ਼ੂਰ ਬੈਠ ਕਰਕੇ ਇੱਥੋਂ ਗੁਰਬਾਣੀ ਦੀਆਂ ਵਿਚਾਰਾਂ ਸੁਣ ਕੇ ਆਪਣੇ ਘਰਾਂ ਦੇ ਵਿੱਚ ਸਤਿਗੁਰੂ ਦੇ ਉਪਦੇਸ਼ ਦੀ ਸਿੱਖਿਆ ਲੈ ਕੇ ਜਾਣੀ ਹੈ। ਆਓ ਕੁਝ ਕੁ ਸਮੇਂ ਦੇ ਲਈ ਸਤਿਗੁਰਾਂ ਦੀ ਪਾਵਨ ਬਾਣੀ ਦੀ ਵਿਚਾਰਾਂ ਨਾਲ ਜੁੜੀਏ। ਵਿਚਾਰਾਂ ਆਰੰਭਣ ਤੋਂ ਪਹਿਲਾਂ ਸਤਿਗੁਰੂ ਦੀ ਅਸੀਸ ਬਖਸ਼ਿਸ਼ ਕਰੀਏ। ਗੱਜ ਵੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੇ ਆਪ ਜੀਆਂ ਦੇ ਨਾਲ ਜਿਸ ਸ਼ਲੋਕ ਦੀ ਵਿਚਾਰ ਕਰਨੀ ਆਪ ਸਭਨਾਂ ਨੇ ਸ਼ਰਵਣ ਕੀਤਾ ਹੈ। ਭਗਤ ਕਬੀਰ ਸਾਹਿਬ ਬਾਣੀ ਵਿੱਚ ਫਰਮਾਨ ਕਰਦੇ ਨੇ, ਕਬੀਰ ਏਕ ਘੜੀ ਆਧੀ ਘਰੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ।
ਹੁਣ ਇੱਕ ਦਿਨ ਦੇ ਵਿੱਚ 24 ਘੰਟੇ ਹੁੰਦੇ ਨੇ। ਅਸੀਂ ਸਾਰਾ ਦਿਨ ਆਪਣੇ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਆ, ਆਪਣੇ ਕਾਰਜ ਵਿਹਾਰ ਕਰਦੇ ਰਹਿੰਦੇ ਆ, ਕਦੇ ਘਰ ਦੇ ਕੰਮ ਕਰਦੇ ਆ, ਕਦੇ ਬਾਹਰ ਦੇ ਕੰਮ ਕਰਦੇ ਆ, ਕੋਈ ਜੋਬ ਤੇ ਜਾਂਦਾ ਹੈ, ਇਸੇ ਤਰ੍ਹਾਂ ਸਾਰਾ ਦਿਨ ਲੰਘ ਜਾਂਦਾ। ਤੇ ਭਗਤ ਕਬੀਰ ਸਾਹਿਬ ਕਹਿੰਦੇ ਆ ਕਿ ਤੂੰ ਰੱਬ ਦੇ ਨਾਲ ਜੁੜਨ ਦਾ ਯਤਨ ਕਰ। ਕਬੀਰ ਏਕ ਘੜੀ, ਜੇ ਕੋਈ ਤੇਰੇ ਕੋਲ ਇੱਕ ਘੜੀ ਦਾ ਸਮਾਂ ਨਹੀਂ ਹੈ, ਆਧੀ ਘੜੀ, ਤੇ ਜੇ ਅੱਧੀ ਘੜੀ ਦਾ ਸਮਾਂ ਵੀ ਨਹੀਂ ਹੈ, ਆਧੀ ਹੂੰ ਤੇ ਆਦ, ਜੇ ਤੂੰ ਇੰਨਾ ਕੁ ਸਮਾਂ ਵੀ ਆਪਣੇ ਰੱਬ ਦੇ ਨਾਲ ਜੁੜ ਜਾਵੇਂ, ਗੁਰਬਾਣੀ ਦੇ ਨਾਲ ਜੁੜ ਜਾਵੇਂ, ਉਸ ਰੱਬ ਦੇ ਨਾਮ ਦੇ ਨਾਲ ਜੁੜ ਜਾਵੇਂ, ਤਾਂ ਤੇਰੇ ਤੇ ਸਤਿਗੁਰ ਐਸੀ ਕਿਰਪਾ ਕਰਨਗੇ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਜਿੰਨਾ ਵੀ ਸਮਾਂ ਤੂੰ ਸਤਿਗੁਰ ਦੀ ਗੋਦ ਦੇ ਅੰਦਰ ਬਿਤਾਵੇਂਗਾ, ਜਿਤਨਾ ਵੀ ਸਮਾਂ ਤੂੰ ਆਪਣੇ ਗੁਰੂ ਦੇ ਨਾਲ ਬਿਤਾਵੇਂਗਾ, ਤੇਰਾ ਉਹੀ ਸਮਾਂ ਲਾਭ ਵਾਲਾ ਚੰਗਾ ਹੋ ਜਾਵੇਗਾ। ਹੁਣ ਅਸੀਂ ਗੁਰਮਤਿ ਸਮਾਗਮ ਉਲੀਕੇ ਨੇ, ਅਸੀਂ ਸਾਰੇ ਜੁੜ ਮਿਲ ਕੇ ਬੈਠੇ ਹਾਂ। ਇਹ ਜੋ ਸਾਡਾ ਸਮਾਂ ਹੈ ਨਾ, ਇਹ ਲਾਭ ਵਾਲਾ ਸਮਾਂ ਹੈ, ਕਿਉਂਕਿ ਕਈ ਵਾਰ ਅਸੀਂ ਬਾਣੀ ਜਦੋਂ ਪੜ੍ਹਦੇ ਹਾਂ, ਪੜ੍ਹਦੇ ਹਾਂ, ਪੜ੍ਹਦੇ ਹਾਂ, ਸਾਨੂੰ ਸਮਝ ਪੈ ਜਾਂਦੀ, ਪਰ ਨਾ ਸਾਡੇ ਹਿਰਦੇ ਨੂੰ, ਸਾਡੇ ਆਪਣੇ ਆਪ ਨੂੰ ਕਈ ਵਾਰ ਕੋਈ ਗੱਲ ਟੋਂਦੀ ਨਹੀਂ। ਐਦਾਂ ਬੈਠੇ ਹਾਂ ਅਸੀਂ ਜਦੋਂ ਕਈ ਵਾਰ ਵਿਚਾਰਾਂ ਸੁਣ ਰਹੇ ਹੁੰਨੇ ਆ, ਤੇ ਕੋਈ ਨਾ ਕੋਈ ਗੱਲ ਐਸੀ ਮਨ ਵਿੱਚ ਲੱਗ ਜਾਂਦੀ ਹੈ ਕਿ ਇੱਕ ਘੜੀ ਦੇ ਨਾਲ ਹੀ, ਅੱਧੀ ਘੜੀ ਦੇ ਨਾਲ ਹੀ, ਕੁਝ ਕੁ ਸਮੇਂ ਦੇ ਵਿੱਚ ਹੀ ਸਾਡਾ ਜੀਵਨ ਬਦਲ ਜਾਂਦਾ। ਤੇ ਜਦੋਂ ਅਸੀਂ ਝਾਤ ਮਾਰਾਂਗੇ dhan dhan baba budha sahib ਜੀਆਂ ਦੇ ਜੀਵਨ ਦੇ ਉੱਪਰ, ਉਹਨਾਂ ਦੀ ਉਮਰ ਬੜੀ ਲੰਬੇਰੀ ਹੈ, 125 ਸਾਲ ਉਹਨਾਂ ਦੀ ਉਮਰ ਹੈ। ਉਹਨਾਂ ਨੇ ਸਾਰੀ ਉਮਰ ਹੀ ਆਪਣੀ ਗੁਰੂ ਘਰ ਦੇ ਲੇਖੇ ਲਾ ਦਿੱਤੀ। ਜੇਕਰ ਕੁਝ ਕੁ ਸਮੇਂ ਦੇ ਅੰਦਰ ਜੇ ਅਸੀਂ ਇਹ ਯਤਨ ਕਰੀਏ ਨਾ ਕਿ ਅਸੀਂ ਧੰਨ ਧੰਨ ਬਾਬਾ ਬੁੱਢਾ ਜੀਆਂ ਦੇ ਜੀਵਨ ਨੂੰ ਵਾਚ ਲਵਾਂਗੇ, ਵੇਖ ਲਵਾਂਗੇ, ਉਹਨਾਂ ਦੇ ਇਤਿਹਾਸ ਨੂੰ ਅਸੀਂ ਸਮਝਣ ਦਾ ਯਤਨ ਕਰਾਂਗੇ, ਤਾਂ ਮਾਫ ਕਰਿਓ, ਇੰਨੇ ਕੁ ਸਮੇਂ ਦੇ ਵਿੱਚ ਅਸੀਂ ਉਹਨਾਂ ਦੇ ਜੀਵਨ ਨੂੰ ਘੋਖ ਨਹੀਂ ਸਕਾਂਗੇ। ਤਾਂ ਸਾਨੂੰ ਪਹਿਲਾਂ ਇਹ ਖੋਜ ਕਰਨ ਦੀ ਲੋੜ ਹੈ ਕਿ ਬਾਬਾ ਬੁੱਢਾ ਜੀਆਂ ਬਾਰੇ ਸਾਡੇ ਕੋਲੋਂ ਕੋਈ ਹੋਰ ਵਿਅਕਤੀ ਆ ਕੇ ਪੁੱਛੇ, ਭਾਈ ਤੁਸੀਂ ਗੁਰਮਤਿ ਸਮਾਗਮ ਦੇ ਵਿੱਚ ਬੈਠੇ ਸੀ, ਤੁਸੀਂ ਗੁਰੂ ਦੀ ਗੋਦ ਦੇ ਅੰਦਰ ਬੈਠੇ ਸੀ, ਤੇ ਇੱਥੋਂ ਜਦੋਂ ਅਸੀਂ ਬਾਹਰ ਨਿਕਲੇ, ਸਾਨੂੰ ਕੋਈ ਸਵਾਲ ਕਰ ਦੇਵੇ ਕਿ ਤੂੰ ਗੁਰਮਤਿ ਸਮਾਗਮ ਦੇ ਅੰਦਰ ਵਿਚਾਰਾਂ ਸੁਣ ਕੇ ਆਇਆ ਏ, ਤੂੰ ਢਾਡੀ ਵਾਰਾਂ ਸੁਣ ਕੇ ਆਇਆ ਏ, ਤੂੰ ਗੁਰਬਾਣੀ ਦੇ ਪਾਠ ਸੁਣੇ ਨੇ, ਤੂੰ ਮੈਨੂੰ ਇੰਨਾ ਕੋਈ ਦੱਸ ਦੇ, ਤੇਰੇ ਇਹ ਬਾਬਾ ਬੁੱਢਾ ਜੀਆਂ ਦਾ ਇਤਿਹਾਸ ਕੀ ਹੈ, ਇਹਨਾਂ ਦਾ ਜਨਮ ਕਦੋਂ ਹੋਇਆ ਏ, ਇਹਨਾਂ ਦੇ ਮਾਤਾ ਦਾ ਕੀ ਨਾਮ ਹੈ, ਇਹਨਾਂ ਦੇ ਪਿਤਾ ਦਾ ਕੀ ਨਾਮ ਹੈ। ਕੋਈ ਸਵਾਲ ਕਰੇਗਾ ਉੱਥੇ ਸਾਨੂੰ ਸਵਾਲ ਦਾ ਜਵਾਬ ਆਉਣਾ ਚਾਹੀਦਾ। ਭਾਵੇਂ ਅਸੀਂ ਸਾਰਾ ਉਹਨਾਂ ਦਾ ਜੀਵਨ ਨਹੀਂ, ਇਤਿਹਾਸ ਦੇ ਅਨੁਸਾਰ ਜਿਤਨਾ ਵੀ ਉਹਨਾਂ ਦਾ ਜੀਵਨ ਹੈ ਉਹਨੂੰ ਥੋੜੇ ਜਿਹੇ ਸਮੇਂ ਦੇ ਵਿੱਚ ਨਹੀਂ ਵਾਚ ਸਕਦੇ, ਪਰ ਉਹਨਾਂ ਦੀ ਜਿਹੜੀ ਆਰੰਭਤਾ ਦਾ, ਉਹਨਾਂ ਦੇ ਇਤਿਹਾਸ ਦੀ ਆਰੰਭਤਾ ਦਾ ਜਿਹੜਾ ਇਤਿਹਾਸ ਹੈ ਉਹ ਸਾਨੂੰ ਪਤਾ ਹੋਣਾ ਚਾਹੀਦਾ। ਮੇਰਾ ਬਾਬਾ ਬੁੱਢਾ ਜੀਆਂ ਦੇ ਨਾਲ ਪਿਆਰ ਕਿਉਂ ਹੈ, ਇਹ ਮੈਨੂੰ ਪਤਾ ਹੋਣਾ ਚਾਹੀਦਾ। ਕਿਉਂਕਿ ਜੇਕਰ ਅਸੀਂ ਇਹ ਮੰਨ ਕੇ ਬੈਠੇ ਆ ਨਾ ਕਿ ਬਾਬਾ ਬੁੱਢਾ ਜੀ ਸਾਡੇ ਵਾਸਤੇ ਮਹਾਨ ਹੀ ਇਸ ਕਰਕੇ ਨੇ ਕਿ ਉਹ ਪੁੱਤਰਾਂ ਦੇ ਦਾਨੀ ਨੇ। ਜੇ ਮੈਂ ਮੰਨਦਾ ਕਿ ਬਾਬਾ ਬੁੱਢਾ ਜੀ ਮੇਰੇ ਵਾਸਤੇ ਮਹਾਨ ਤਾਂ ਨੇ ਕਿ ਉਹ ਪੁੱਤਰਾਂ ਦੇ ਦਾਨੀ ਨੇ, ਤਾਂ ਇੱਥੇ ਮੈਂ ਆਪਣੇ ਆਪ ਬਾਬਾ ਜੀਆਂ ਦਾ ਕੱਦ ਬੜਾ ਨਿੱਕਾ ਕਰ ਦੇਣਾ। ਕਿਉਂਕਿ ਜੇ ਹੁਣ ਤੁਸੀਂ ਪਿੰਡ 'ਚ ਰਹਿੰਦੇ ਹੋ, ਤੁਹਾਡੇ ਪਿੰਡ ਦੇ ਵਿੱਚੋਂ 3-4 ਪਰਿਵਾਰ ਬਾਬਾ ਬੁੱਢਾ ਜੀਆਂ ਦੇ ਦਰ ਤੇ ਜਾਣ, ਹੁਣ ਉਹਨਾਂ ਦੇ ਵਿੱਚੋਂ 3 ਦੀ ਇੱਛਾ ਪੂਰੀ ਹੋ ਜਾਵੇ, 3 ਦੀ ਅਰਦਾਸ ਸਤਿਗੁਰ ਮੰਨ ਲੈਣ, ਉਹਨਾਂ ਵਿੱਚੋਂ ਇੱਕ ਦੀ ਅਰਦਾਸ ਨਾ ਮੰਨੀ ਜਾਵੇ, ਤੇ ਫਿਰ ਉਹ ਪਰਿਵਾਰ ਦੇ ਮਨਾਂ ਦੇ ਵਿੱਚ ਵਿਚਾਰ ਕੀ ਬਣੇਗੀ ਕਿ ਬਾਬਾ ਬੁੱਢਾ ਮਹਾਨ ਨਹੀਂ ਹੈ, ਅਸੀਂ ਐਡਾ ਨੀਵਾਂ ਕੱਦ ਨਹੀਂ ਕਰਨਾ। ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਸਾਡਾ ਜਿਸ ਬਾਬੇ ਨੂੰ ਅਸੀਂ ਹਰ ਸਾਲ ਯਾਦ ਕਰਦੇ ਹਾਂ, ਜਿਨ੍ਹਾਂ ਨੂੰ ਹਰ ਸਾਲ ਉਹਨਾਂ ਦੇ ਸਮਾਗਮ ਉਹ ਉਲੀਕ ਕੇ ਯਾਦ ਕਰੀਦਾ ਏ, ਉਹ ਅਸਲ ਦੇ ਵਿੱਚ ਮਹਾਨ ਕਿਉਂ ਨੇ? ਜਦੋਂ ਅਸੀਂ ਜੀਵਨ ਦੀ ਆਰੰਭਤਾ ਉਹਨਾਂ ਦੇ ਕਰਾਂਗੇ ਤਾਂ ਬਾਬਾ ਬੁੱਢਾ ਜੀਆਂ ਦਾ ਜਿਹੜਾ ਜੀਵਨ ਹੈ ਉਹ ਆਰੰਭ ਕਿਵੇਂ ਹੁੰਦਾ ਹੈ? ਉਹਨਾਂ ਦਾ ਜਨਮ ਹੁੰਦਾ ਹੈ 21 ਅਕਤੂਬਰ 1506 ਈਸਵੀ ਦੇ ਵਿੱਚ, ਸੰਮਤ ਦੇ ਵਿੱਚ ਨਹੀਂ, ਈਸਵੀ ਦੇ ਵਿੱਚ। ਜੇ 2025 ਅੱਜ ਅਸੀਂ ਇਹ ਈਸਵੀ ਦੇ ਵਿੱਚ ਦੇਖ ਰਹੇ ਹਾਂ, ਸਾਲ ਦੇ ਵਿੱਚ ਦੇਖ ਰਹੇ ਹਾਂ, 1506 ਈਸਵੀ ਨੂੰ ਉਹਨਾਂ ਦਾ ਜਨਮ ਹੁੰਦਾ ਪਿੰਡ ਕੱਥੂ ਨੰਗਲ, ਮਾਤਾ ਗੌਰਾ ਜੀਆਂ ਦੇ ਕੁੱਖੋਂ ਤੇ ਪਿਤਾ ਸੁੱਗਾ ਜੀਆਂ ਦੇ ਘਰ। ਇਹਨਾਂ ਕੋ ਅਸੀਂ ਪਹਿਲਾਂ ਯਾਦ ਰੱਖਣਾ।
ਕਿ ਅਸੀਂ ਜਦੋਂ ਇੱਥੋਂ ਬਾਹਰ ਨਿਕਲੀਏ ਸਾਨੂੰ ਇੰਨਾ ਕੋਈ ਪਤਾ ਹੋਵੇ ਕਿ ਬਾਬਾ ਬੁੱਢਾ ਜੀਆਂ ਦੇ ਮਾਤਾ ਪਿਤਾ ਦਾ ਨਾਮ ਕੀ ਹੈ। ਪਿਤਾ ਦਾ ਨਾਮ ਸੁੱਗਾ ਜੀ ਹੈ, ਮਾਤਾ ਦਾ ਨਾਮ ਗੋਰਾ ਜੀ ਹੈ। ਉਹਨਾਂ ਦਾ ਜਿਹੜਾ ਜਨਮ ਅਸਥਾਨ ਹੈ ਜ਼ਿਲ੍ਹਾ ਅੰਮ੍ਰਿਤਸਰ ਤੇ ਪਿੰਡ ਕੱਥੂ ਨੰਗਲ ਹੈ। ਕੁਝ ਕੁ ਸਮਾਂ ਪਾ ਕੇ ਜਨਮ ਤੋਂ ਬਾਅਦ ਬਾਬਾ ਜੀਆਂ ਦਾ ਜਿਹੜਾ ਪਰਿਵਾਰ ਹੈ, ਕਿਉਂਕਿ ਬਚਪਨ ਦਾ ਜਿਹੜਾ ਨਾਮ ਹੈ ਉਹ ਬੂੜਾ ਹੈ, ਤੇ ਜਨਮ ਤੋਂ ਬਾਅਦ ਕੁਝ ਸਮਾਂ ਪਾ ਕੇ ਬਾਬਾ ਜੀਆਂ ਦਾ ਜਿਹੜਾ ਪਰਿਵਾਰ ਹੈ ਉਹ ਰਮਦਾਸ ਦੀ ਧਰਤੀ ਤੇ ਚਲਾ ਜਾਂਦਾ, ਉਹ ਵੀ ਜ਼ਿਲ੍ਹਾ ਅੰਮ੍ਰਿਤਸਰ ਹੈ। ਤੇ ਉੱਥੇ ਉਹਨਾਂ ਦਾ ਮੇਲ ਹੁੰਦਾ ਹੈ 11-12 ਸਾਲ ਦੀ ਉਮਰ ਦੇ ਵਿੱਚ ਬਾਬਾ ਨਾਨਕ ਜੀ ਦੇ ਨਾਲ। ਮੈਂ ਜਿਹੜੀ ਬੇਨਤੀ ਕਰਨੀ ਹੈ ਕਿ ਅਸੀਂ ਇੱਕ ਘੜੀ ਵੀ ਜੇ ਸਾਧੂ ਦਾ ਸੰਗ ਕਰ ਲਈਏ ਨਾ, ਜੇ ਇੱਕ ਘੜੀ ਵੀ ਅਸੀਂ ਬਾਣੀ ਨੂੰ ਪੜ੍ਹ ਕੇ ਸਮਝ ਕੇ ਸਿੱਖਿਆ ਲੈ ਲਈਏ, ਇੱਕ ਘੜੀ ਦਾ ਸਮਾਂ ਵੀ ਸਾਡਾ ਸਾਰਾ ਜੀਵਨ ਬਦਲ ਕੇ ਰੱਖ ਦਿੰਦਾ। ਤੇ 11-12 ਸਾਲ ਦੀ ਉਮਰ ਸੀ ਬਾਬਾ ਬੁੱਢਾ ਜੀਆਂ ਦੀ, ਤੇ ਉਦੋਂ ਗੁਰੂ ਨਾਨਕ ਸਾਹਿਬ ਨਾਲ ਉਹਨਾਂ ਦੇ ਮੇਲ ਹੁੰਦੇ ਨੇ, ਸੇਵਾ ਕਰਦੇ ਨੇ ਬੜੇ ਧਿਆਨ ਦੇ ਨਾਲ, ਰੋਜ਼ ਬਾਬਾ ਜੀਆਂ ਦੀ ਸੰਗਤ ਕਰਦੇ ਨੇ, ਗੁਰੂ ਨਾਨਕ ਸਾਹਿਬ ਦੀ ਸੰਗਤ ਕਰਦੇ ਨੇ। 3-4 ਦਿਨ ਬੀਤਣ ਤੋਂ ਬਾਅਦ ਗੁਰੂ ਨਾਨਕ ਸਾਹਿਬ ਦੇ ਨਾਲ ਜਦੋਂ ਵਾਰਤਾਲਾਪ ਹੋਈ ਤੇ ਗੁਰੂ ਨਾਨਕ ਸਾਹਿਬ ਨੇ ਪੁੱਛਿਆ, ਕਾਕਾ ਤੇਰਾ ਨਾਮ ਕੀ ਹੈ? ਕਿਉਂਕਿ ਬੜਾ ਪ੍ਰੇਮ ਸੀ ਗੁਰੂ ਨਾਨਕ ਸਾਹਿਬ ਦੇ ਨਾਲ। ਤੇ ਬਾਬਾ ਜੀ ਕਹਿੰਦੇ ਆ, ਮੇਰਾ ਨਾਮ ਹੈ ਜੀ ਬੂੜਾ। ਹੁਣ ਗੁਰੂ ਨਾਨਕ ਸਾਹਿਬ ਜਾਨੀ ਜਾਣ ਸਨ, ਪੁੱਛਦੇ ਤੇਰੇ ਮਨ ਦੇ ਵਿੱਚ ਸਵਾਲ ਕੀ ਹੈ ਮੈਨੂੰ ਦੱਸ। ਕਹਿੰਦਾ ਮੇਰੇ ਮਨ ਦੇ ਵਿੱਚ ਬਾਬਾ ਬੁੱਢਾ ਜੀ ਹੁਣ ਕਹਿੰਦੇ ਨੇ, ਪਾਤਸ਼ਾਹ ਮੇਰੇ ਮਨ ਦੇ ਵਿੱਚ ਇੱਕ ਸਵਾਲ ਹੈ ਕਿ ਜਿਵੇਂ ਲੁਟੇਰੇ ਆਉਂਦੇ ਨੇ, ਡਾਕੂ ਆਉਂਦੇ ਨੇ, ਸਾਡੇ ਪਿੰਡ ਦੇ ਵਿੱਚ ਕੱਚੀਆਂ ਪੱਕੀਆਂ ਅੱਧ ਪੱਕੀਆਂ ਫਸਲਾਂ ਵੱਢ ਕੇ ਲੈ ਜਾਂਦੇ ਨੇ, ਕਿਤੇ ਜਿਵੇਂ ਉਹ ਫਰਕ ਨਹੀਂ ਕਰਦੇ ਕੱਚੀ ਪੱਕੀ ਤੇ ਅੱਧ ਪੱਕੀ ਫਸਲ ਦੇ ਵਿੱਚ ਮੌਤ ਨੇ ਵੀ ਇੱਕ ਦਿਨ ਆ ਜਾਣਾ ਹੈ, ਉਹਨੇ ਵੀ ਫਰਕ ਨਹੀਂ ਕਰਨਾ ਕਿ ਬਚਪਨ ਹੈ, ਜਵਾਨੀ ਹੈ ਕਿ ਬੁਢਾਪਾ ਹੈ। ਹੁਣ ਅਸੀਂ ਬਾਣੀ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਦੇ ਬੋਲ ਪੜ੍ਹਦੇ ਆ ਨਾ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ, ਕਿ ਇਸ ਸਰੀਰ ਦਾ ਕੋਈ ਪਤਾ ਨਹੀਂ ਹੈ, ਇਸਨੇ ਅੱਜ ਇਸਨੇ ਕੱਲ ਇਸ ਦੁਨੀਆ ਤੋਂ ਤੁਰ ਜਾਣਾ। ਤੇ ਅਸੀਂ ਇਹ ਕੋਸ਼ਿਸ਼ ਕਰੀਏ।
ਕਿ ਜੇਕਰ ਅਸੀਂ ਇਹ ਘੜੀਆਂ ਆਪਣੀਆਂ ਸਫਲ ਕਰਨੀਆਂ ਨੇ, ਸਮੇਂ ਦੀ ਵੇਟ ਨਾ ਕਰੀਏ ਕਿ ਮੈਂ 55 ਦਾ ਹੋ ਜਾਵਾਂਗਾ, 50 ਦਾ ਹੋ ਜਾਵਾਂਗਾ, 45 ਦਾ ਹੋ ਜਾਵਾਂਗਾ, 60 ਦੀ ਹੋ ਜਾਵਾਂਗੀ, ਫੇਰ ਹੀ ਮੈਂ ਗੁਰੂ ਦੇ ਨਾਲ ਜੁੜਨਾ ਹੈ, ਫੇਰ ਹੀ ਮੈਂ ਅੰਮ੍ਰਿਤਧਾਰੀ ਹੋਣਾ ਹੈ, ਕਿਉਂਕਿ ਘੜੀ ਦਾ, ਸਮੇਂ ਦਾ ਕੋਈ ਪਤਾ ਨਹੀਂ ਹੈ ਕਿ ਕਿਸ ਵੇਲੇ ਸਤਿਗੁਰ ਨੇ ਸਾਨੂੰ ਬੁਲਾਵਾ ਭੇਜ ਦੇਣਾ, ਕਿਸ ਵੇਲੇ ਸਾਨੂੰ ਮੌਤ ਨੇ ਸਾਡੇ ਸਰੀਰ ਨੂੰ ਲੈ ਜਾਣਾ ਹੈ, ਤੇ ਕਿਤੇ ਸਾਡੀ ਮੌਤ ਦੇ ਆਉਣ ਤੋਂ ਪਹਿਲਾਂ ਹੀ ਅਸੀਂ ਗੁਰੂ ਤੋਂ ਵਾਂਝੇ ਨਾ ਰਹਿ ਜਾਈਏ। ਤੇ ਗੁਰੂ ਨਾਨਕ ਸਾਹਿਬ ਬਾਬਾ ਬੁੱਢਾ ਜੀਆਂ ਨੂੰ ਹੱਸ ਕੇ ਜਵਾਬ ਦਿੰਦੇ ਨੇ, ਕਾਕਾ ਤੇਰੀ ਉਮਰ ਤਾਂ ਬੜੀ ਨਿੱਕੀ ਹੈ, ਤੇਰੀ ਉਮਰ 11-12 ਸਾਲ ਹੈ, ਤੇਰੀ ਉਮਰ ਤਾਂ ਖੇਡਣ ਵਾਲੀ ਹੈ, ਤੇ ਇੰਨੀ ਨਿੱਕੀ ਉਮਰ ਦੇ ਵਿੱਚ ਇਹ ਤੈਨੂੰ ਗੱਲ ਉਪਜੀ ਕਿਵੇਂ, ਤੂੰ ਸੋਚੀ ਕਿਵੇਂ? ਤੇ ਪ੍ਰਸੰਨ ਹੋ ਕੇ ਗੁਰੂ ਨਾਨਕ ਸਾਹਿਬ ਕਹਿੰਦੇ ਆ, ਤੂੰ ਅਕਾਲ ਦੇ ਨਾਲ ਜੁੜ, ਤੂੰ ਗੁਰਬਾਣੀ ਦੇ ਨਾਲ ਜੁੜ, ਤੂੰ ਉਹ ਰੱਬ ਦੇ ਨਾਲ ਜੁੜ, ਉਹ ਰੱਬ ਕਿਸੇ ਤੋਂ ਵੀ ਨਹੀਂ ਡਰਦਾ। ਅਸੀਂ ਹਰ ਰੋਜ਼ ਪੜ੍ਹਦੇ ਹਾਂ ਨਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਸੀਂ ਹਰ ਰੋਜ਼ ਪੜ੍ਹਦੇ ਹਾਂ ਕਿ ਉਹ ਪਰਮਾਤਮਾ ਨਿਰਵੈਰ ਹੈ, ਉਹ ਪਰਮਾਤਮਾ ਨਿਰਭਉ ਹੈ, ਉਸ ਨੂੰ ਕਿਸੇ ਦਾ ਕੋਈ ਡਰ ਨਹੀਂ ਹੈ, ਉਹ ਕਿਸੇ ਨਾਲ ਕੋਈ ਵੈਰ ਨਹੀਂ ਰੱਖਦਾ। ਅਸੀਂ ਹਰ ਰੋਜ਼ ਪੜ੍ਹਦੇ ਹਾਂ। ਤਾਂ ਇੱਥੇ ਸਾਨੂੰ ਵੀ ਇਹ ਸਮਝ ਲੈਣੀ ਚਾਹੀਦੀ ਹੈ, ਸਿੱਖਿਆ ਲੈਣੀ ਚਾਹੀਦੀ ਹੈ ਕਿ ਜਦੋਂ ਮੇਰੀ ਜ਼ਿੰਦਗੀ ਦੇ ਅੰਦਰ ਕੋਈ ਐਸੀ ਘਟਨਾ ਵਾਪਰ ਜਾਵੇ ਤੇ ਮੈਂ ਸਤਿਗੁਰੂ ਦੇ ਨਾਲ ਸ਼ਿਕਵਾ ਨਹੀਂ ਕਰਨਾ, ਕਿਉਂਕਿ ਜ਼ਿੰਦਗੀ ਦਾ ਹਿੱਸਾ ਨੇ ਦੁੱਖ ਵੀ ਆਉਣਾ ਹੈ ਤੇ ਸੁੱਖ ਵੀ ਆਉਣਾ। ਹੁਣ ਜੇ ਅਸੀਂ ਕਹੀਏ ਨਾ ਕਿ ਸਾਡੀ ਜ਼ਿੰਦਗੀ ਦੇ ਅੰਦਰ ਸੁੱਖ ਹੀ ਲਗਾ ਆਵੇ, ਦੁੱਖ ਆਵੇ ਨਾ, ਤੇ ਸਾਨੂੰ ਕਦੇ ਸੁੱਖ ਦਾ ਆਨੰਦ ਵੀ ਨਹੀਂ ਪਤਾ ਚੱਲੇਗਾ। ਹੁਣ ਜੇਕਰ ਕੋਈ ਬੱਚਾ ਕਦੇ ਮਿਹਨਤ ਨਾ ਕੀਤੀ ਹੋਵੇ, ਸਾਰਾ ਕੁਝ ਮਾਂ ਪਿਓ ਕੋਲ ਮਿਲਦਾ ਰਵੇ, ਤੇ ਵੱਡੇ ਹੋਣ ਤੋਂ ਬਾਅਦ ਵੀ ਮਾਂ ਪਿਓ ਦੀ ਜਿਹੜੀ ਪ੍ਰਾਪਰਟੀ ਹੈ, ਮਾਂ ਪਿਓ ਦਾ ਜਿਹੜਾ ਪੈਸਾ ਹੈ, ਉਹ ਮਿਲਦਾ ਰਵੇ, ਤਾਂ ਉਹ ਬੱਚੇ ਨੂੰ, ਉਹ ਪਿਆਰੇ ਨੂੰ ਕਦੇ ਵੀ ਇਸ ਗੱਲ ਦਾ ਅਹਿਸਾਸ ਨਹੀਂ ਹੋਵੇਗਾ ਅਸਲ ਦੇ ਵਿੱਚ ਸੁੱਖ ਕੀ ਹੈ ਜਾਂ ਦੁੱਖ ਕੀ ਹੈ। ਜਿਹੜਾ ਦੁੱਖਾਂ ਦੇ ਵਿੱਚ ਰਹਿੰਦਾ ਹੋਇਆ, ਦੁੱਖਾਂ ਦੇ ਨਾਲ ਲੜਦਾ ਹੋਇਆ ਜ਼ਿੰਦਗੀ ਦੇ ਵਿੱਚ ਅੱਗੇ ਵਧੇਗਾ ਨਾ, ਉਹੀ ਅਸਲ ਜ਼ਿੰਦਗੀ ਦੇ ਵਿੱਚ ਹਾਸਲ ਕੁਝ ਕਰ ਪਵੇਗਾ। ਤੇ ਜੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਨਹੀਂ ਕੀਤੀ, ਕੋਈ ਔਖਾਈ ਨਹੀਂ ਦੇਖੀ, ਕੋਈ ਦੁੱਖ ਨਹੀਂ ਦੇਖਿਆ, ਇਸ ਦਾ ਮਤਲਬ ਸਾਨੂੰ ਕੁਝ ਪ੍ਰਾਪਤ ਵੀ ਨਹੀਂ ਹੋਣਾ। ਤੇ ਬਾਬਾ ਬੁੱਢਾ ਜੀ ਉਸ ਵੇਲੇ ਤੋਂ ਹੀ ਬਾਬਾ ਬੁੱਢਾ ਜੀ ਬਣ ਗਏ। ਗੁਰੂ ਨਾਨਕ ਸਾਹਿਬ ਨੇ ਕਿਹਾ, ਤੇਰਾ ਨਾਮ ਬੁੱਢਾ ਨਹੀਂ ਹੋਣਾ ਚਾਹੀਦਾ, ਤੇਰਾ ਨਾਮ ਬੁੱਢਾ ਘਰਦਿਆਂ ਨੇ ਰੱਖਿਆ, ਪਰ ਅਸਲ ਦੇ ਵਿੱਚ ਜਿਹੜੀ ਤੇਰੀ ਮੱਤ ਹੈ, ਜਿਹੜੀ ਤੇਰੀ ਵਿਚਾਰ ਹੈ, ਉਹ ਅਸਲ ਦੇ ਵਿੱਚ ਸਿਆਣੀ ਹੈ, ਬੁੱਢਿਆਂ ਵਾਲੀ ਹੈ। ਤੇ ਉਸ ਵੇਲੇ ਤੋਂ ਲੈ ਕਰਕੇ ਅੱਜ ਵੀ ਬਾਬਾ ਜੀਆਂ ਨੂੰ ਅਸੀਂ ਬਾਬਾ ਬੁੱਢਾ ਜੀ ਬੜੇ ਹੀ ਸਤਿਕਾਰ ਦੇ ਨਾਲ ਕਹਿ ਕੇ ਉਹਨਾਂ ਅੱਗੇ ਸੀਸ ਝੁਕਾਉਂਦੇ ਹਾਂ। ਤੇ ਉਸ ਸਮੇਂ ਤੋਂ ਲੈ ਕੇ ਬਾਬਾ ਜੀ ਗੁਰੂ ਨਾਨਕ ਸਾਹਿਬ ਦੇ ਸਿੱਖ ਬਣੇ। ਉਸ ਤੋਂ ਬਾਅਦ ਇੱਕ ਹੋਰ ਬੜਾ ਧਿਆਨ ਦੇਣ ਯੋਗ ਗੱਲ ਹੈ, ਕਈ ਵਾਰੀ ਅਸੀਂ ਜਦੋਂ ਬ੍ਰਹਮ ਗਿਆਨੀ ਦੀ ਪਰਿਭਾਸ਼ਾ ਦਿੰਦੇ ਆ ਨਾ, ਤੇ ਕਈ ਵਾਰ ਅਸੀਂ ਇਹ ਵੀ ਕਹਿ ਦਿੰਦੇ ਆ ਸਾਨੂੰ ਕੋਈ ਜੋ ਸੁਣਾ ਦਿੰਦਾ ਹੈ ਉਹੀ ਅਸੀਂ ਮੰਨ ਲੈਂਦੇ ਆ। ਕਿਉਂਕਿ ਜਦੋਂ ਮੈਂ ਕਿਸੇ ਗੱਲ ਦੀ ਪਰਿਭਾਸ਼ਾ ਦੇਣੀ ਹੈ, ਮੈਂ ਕੋਈ ਗੱਲ ਕਹਿਣੀ ਹੈ, ਮੈਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਵੱਲ ਦੇਖ ਕੇ, ਉਹਨਾਂ ਨੂੰ ਪੜ੍ਹ ਕੇ, ਉਹਨਾਂ ਨੂੰ ਸਮਝ ਕੇ ਇਹ ਸਮਝ ਲੈਣੀ ਹੈ ਅਸਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਕੀ ਵਿਚਾਰ ਹੈ। ਅਸੀਂ ਹੁਣੇ ਪੜ੍ਹਿਆ ਨਾ ਕਿ ਅਸਲ ਦੇ ਵਿੱਚ ਬ੍ਰਹਮ ਗਿਆਨੀ ਕੌਣ ਹੈ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਕਿ ਜੋ ਮਨ ਕਰਕੇ ਵੀ ਸੁੱਚਾ ਹੈ, ਜੋ ਮਨ ਕਰਕੇ ਵੀ ਸੁੱਚਾ ਹੈ, ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨਾਲ ਲੜ ਛੱਡ ਕੇ ਕਿਤੇ ਹੋਰ ਮੱਥਾ ਨਹੀਂ ਟੇਕਦਾ, ਕਿਤੇ ਹੋਰ ਨਹੀਂ ਜਾਂਦਾ, ਅਸਲ ਦੇ ਵਿੱਚ ਹੀ ਉਹ ਰੱਬ ਦਾ ਪਿਆਰਾ ਹੈ। ਤਾਂ ਅਸੀਂ ਵੀ ਇਹ ਇੱਥੋਂ ਸਿੱਖਿਆ ਲੈ ਕੇ ਜਾਣੀ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਦੁੱਖ ਆਵੇ, ਜ਼ਿੰਦਗੀ ਦੇ ਵਿੱਚ ਸੁੱਖ ਆਵੇ, ਮਰਜ਼ੀ ਹੋ ਜਾਵੇ, ਇਸ ਦਾਤੇ ਦਾ ਪੱਲਾ ਨਹੀਂ ਜੇ ਛੱਡ ਕੇ ਜਾਣਾ। ਤੇ ਜਿਸ ਦਿਨ ਇਸ ਦਾਤੇ ਦਾ ਅਸੀਂ ਪੱਲਾ ਛੱਡ ਦਿੱਤਾ, ਦੁਨੀਆ ਦੀ ਕੋਈ ਤਾਕਤ ਨਹੀਂ ਹੈ ਜਿਹੜੇ ਸਾਨੂੰ ਬੰਨ੍ਹ ਕੇ ਬਿਠਾ ਲਵੇ, ਜੋ ਸਾਡਾ ਪੱਲਾ ਫੜ ਲਵੇ। ਅਸੀਂ ਕਈ ਵਾਰ ਇਹ ਗੱਲ ਸੋਚ ਲੈਂਦੇ ਹਾਂ ਕਿ ਨਹੀਂ, ਅਰਦਾਸ ਕੀਤੀ ਹੈ ਤੇ ਹੋਰ ਕਿਤੇ ਜਾਵਾਂਗੇ ਉੱਥੋਂ ਮਿਲ ਜਾਵੇਗਾ। ਤਾਂ ਮੈਂ ਬੇਨਤੀ ਕਰ ਦਵਾਂ ਕਿ ਜਦੋਂ ਕੋਈ ਵੀ ਦਾਤ ਮਿਲਣ ਦਾ ਸਮਾਂ, ਜਦੋਂ ਅਸੀਂ ਕੈਪੇਬਲ ਹੋ ਜਾਵਾਂਗੇ ਨਾ ਉਸ ਦਾਤ ਦੇ ਲਈ, ਸਤਿਗੁਰ ਉਹ ਦਾਤ ਸਾਨੂੰ ਉਸ ਵੇਲੇ ਹੀ ਬਖਸ਼ਣਗੇ, ਉਸ ਵੇਲੇ ਹੀ ਉਹ ਸਾਨੂੰ ਦਾਤ ਮਿਲੇਗੀ। ਤਾਂ ਇਹਨਾਂ ਦੀਵਾਨਾਂ ਨੂੰ ਸਜਾਇਆਂ ਦਾ ਫਾਇਦਾ ਤਾਂ ਹੀ ਹੈ, ਇੰਨਾ ਸਾਰਾ ਕੁਝ ਕੀਤਿਆਂ ਦਾ ਫਾਇਦਾ ਤਾਂ ਹੀ ਹੈ ਜੇ ਸਤਿਗੁਰਾਂ ਦੀ ਸਿੱਖਿਆ ਅਸੀਂ ਆਪਣੇ ਮਨਾਂ ਦੇ ਵਿੱਚ ਵਸਾ ਕੇ ਆਪਣੇ ਘਰਾਂ ਦੇ ਵਿੱਚ ਲੈ ਕੇ ਜਾਵਾਂਗੇ।
ਇਹ ਸਮਝ ਕੇ ਜਾਵਾਂਗੇ ਕਿ ਮੈਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੋਂ ਇਲਾਵਾ ਕਿਸੇ ਹੋਰ ਅੱਗੇ ਮੱਥਾ ਨਹੀਂ ਰਗੜਨਾ, ਗੁਰਬਾਣੀ ਨੂੰ ਆਪ ਪੜ੍ਹਨਾ ਹੈ, ਬੱਚਿਆਂ ਨੂੰ ਪੜ੍ਹਾਉਣਾ ਹੈ, ਗੁਰ ਇਤਿਹਾਸ ਦੀ ਜਾਣਕਾਰੀ ਆਪ ਲੈਣੀ ਹੈ, ਬੱਚਿਆਂ ਨੂੰ ਦੇਣੀ ਹੈ। ਤੁਹਾਡੇ ਨਗਰ ਉੱਤੇ ਸਤਿਗੁਰਾਂ ਦੀ ਬੜੀ ਬਖਸ਼ਿਸ਼ ਹੈ। ਆਪ ਇਸੇ ਹੀ ਤਰ੍ਹਾਂ ਅਗਲੇ ਸਮੇਂ ਵਾਸਤੇ ਵੀ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਗੁਰ ਇਤਿਹਾਸ ਦੇ ਨਾਲ ਜੋੜੇ ਰੱਖਣਾ। ਸੋ ਇੰਨੀਆਂ ਕੁ ਬੇਨਤੀਆਂ ਆਪ ਸਭਨਾਂ ਨੇ ਪ੍ਰਵਾਨ ਕਰਨੀਆਂ। ਬੋਲਦਿਆਂ ਪਾਸੋਂ ਅਨੇਕਾਂ ਭੁੱਲਾਂ ਹੋ ਜਾਂਦੀਆਂ। ਸਤਿਗੁਰ ਬਖਸ਼ਣਹਾਰ ਆਪ ਸਾਰੀਆਂ ਸੰਗਤਾਂ ਦਾ ਬੜਾ ਧੰਨਵਾਦ ਹੈ, ਪ੍ਰਬੰਧਕ ਵੀਰਾਂ ਦਾ ਬੜਾ ਧੰਨਵਾਦ, ਸਤਿਗੁਰਾਂ ਦਾ ਸ਼ੁਕਰ ਹੈ ਜਿਨ੍ਹਾਂ ਨੇ ਇਤਨੀ ਮੱਤ ਬਖਸ਼ੀ ਆਪ ਜੀਆਂ ਦੇ ਨਾਲ ਵਿਚਾਰਾਂ ਦੀ ਸਾਂਝ ਬਣਾਈ। ਅੰਤ ਗੱਜ ਵੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।